ਨਹੀਂ, ਉਹਨਾਂ ਦਾ ਆਮਲੇਟ ਬਣ ਕੇ ਰੈਡੀ ਹੋਇਆ। ਮੈਂ ਵੀ ਫਿਰ ਆਪਦੇ ਲਈ ਬੀਟ ਵਾਲੀ ਕੌਫੀ ਤਿਆਰ ਕਰ ਲਈ।
ਸਟਾਰਟ।
ਕੌਫੀ ਬਣਾ ਕੇ ਮੈਂ ਵੀ ਪਲੇਟ ਦੇ ਵਿੱਚ ਰੱਖ ਲਈ ਤੇ ਵੇਟ ਕਰਨ ਲੱਗੀ ਕਦੋਂ ਮੇਰੇ ਹਸਬੈਂਡ ਘਰ
ਅੱਜ ਆਪਾਂ ਆ ਗਏ ਮਾਸੀ ਉਹਨਾਂ ਕੋਲ। ਜਿਵੇਂ
ਆ ਲਾਈਟ
ਆਉਣਗੇ ਤੇ ਮੈਂ
ਕਿ ਤੁਹਾਨੂੰ ਪਤਾ
ਮੱਚ ਰਹੀ ਆ।
ਉਹਨਾਂ ਦੇ ਨਾਲ ਬੈਠ
ਹੀ ਹੈ, ਮੈਂ ਤਾਂ ਵੀਡੀਓ ਬੰਦ ਕਰਤੀ ਆ,
ਆ ਲਾਈਟ
ਕੇ ਜੋ ਮੈਂ
ਹਨਾ।
ਕਿਵੇਂ ਬੰਦ ਹੋਊਗੀ?
ਗੱਪਸ਼ਪ ਕਰਨੀਆਂ ਨੇ, ਜੋ ਗੱਲਾਂ ਕਰਨੀਆਂ ਨੇ,
ਥੱਲੇ ਸਿੱਟ ਦੇ।
ਐਵੇਂ ਐਵੇਂ
ਮੈਨੂੰ ਤੇ ਬੜਾ ਵਧੀਆ ਲੱਗਣਾ, ਕਿਉਂਕਿ ਹਫਤੇ ਦੇ ਵਿੱਚ ਇੰਨਾ ਟਾਈਮ ਨਹੀਂ ਹੁੰਦਾ।
ਇੱਕ ਐ ਕਰੋ, ਇੱਕ ਉਂਗਲੀ ਲਾ ਲਓ ਆ ਲਾਈਟ ਦੇ ਪਿੱਛੇ, ਬਸ ਲਾਈਟ ਆਪੇ ਬੰਦ ਹੋ ਜੂਗੀ।
ਤੇ ਕੌਫੀ ਵੀ ਇੰਨੀ ਵਧੀਆ ਬਣਦੀ ਕਿ ਕੌਫੀ ਦਾ ਟੇਸਟ ਮੈਨੂੰ ਬੜਾ ਵਧੀਆ ਲੱਗਦਾ।
ਆਏ ਇੱਕ ਤਾਂ ਮਾਸੀ ਦਾ ਹੱਥ ਵੀ ਵਿੰਗਾ ਚੱਲਦਾ।
ਵੈਸੇ ਉਹ ਚੰਗੀ ਨਹੀਂ ਲੱਗਦੀ, ਸ਼ਾਇਦ ਸਾਥ ਚੰਗੇ ਲੋਕਾਂ ਦਾ ਸੀ। ਸੋ ਇਸੇ ਤਰ੍ਹਾਂ ਤੁਸੀਂ ਵੀ ਕਰਿਆ ਕਰੋ। ਔਰਤਾਂ ਨੂੰ ਕਦੇ ਮਹਿੰਗੇ
ਬਸ।
ਹਾਂ, ਤੁਸੀਂ ਵੀਡੀਓ ਨੂੰ ਨਾ ਛੇੜੋ, ਵੀਡੀਓ ਬਣੀ ਜਾਣ ਦੋ, ਬਸ ਤੁਸੀਂ ਲਾਈਟ ਤੇ ਉਂਗਲੀ ਰੱਖ ਲਓ।
ਗਿਫਟਾਂ ਦੀ ਲੋੜ ਨਹੀਂ ਹੈ, ਤੁਹਾਡੇ ਪਿਆਰ ਦੀ ਲੋੜ ਹੈ, ਤੁਹਾਡੀ ਇੱਜ਼ਤ ਦੀ ਲੋੜ ਹੈ, ਤੁਹਾਡੀ ਕੇਅਰ ਦੀ ਲੋੜ ਹੈ।
ਹਾਂਜੀ, Dhillon Farm house ਚ ਤੁਹਾਡਾ ਸਵਾਗਤ ਹੈ ਜੀ। ਇਹ ਹੈਗੇ Dhillon Farm house ਵਾਲੇ।
ਯੈਸ।
ਦੇਖਿਆ ਕਿਵੇਂ ਗੁੜਗੁੜ ਕਰ ਰਿਹਾ। ਤੇ ਮਾਸੀ ਨਾਲ ਇੰਨੀ ਠੰਡ ਆਈ ਨਹੀਂ ਹੈਗੀ, ਮਾਸੀ ਨੇ ਆਪਣੇ ਮੂਹਰੇ ਹੀਟਰ ਲਵਾ ਲਿਆ, ਆਪਦੇ ਮੂਹਰੇ ਲਵਾ ਲਿਆ, ਸਾਰਾ ਸੇਕ ਆਪਣੇ ਆਪ ਨੂੰ ਹੀ ਲਈ ਜਾਂਦੀ ਆ। ਹੋਰ ਚਾਹੇ ਠੰਡ ਨਾਲ ਇੱਥੇ ਬਿਮਾਰ ਹੋ ਜਾਣ। ਜੇ ਜ਼ਿਆਦਾ ਠੰਡ ਲੱਗਦੀ ਮੈਂ ਕਿਹਾ ਖਿੜਕੀਆਂ ਖੋਲ ਲਓ।
ਨਾ ਨਾ, ਨਹਾ ਕੇ ਆਇਓ, ਸੋਹਣੇ ਬਣੇ ਆ।
ਆਹੋ, ਨਹਾ ਕੇ ਹੀਟਰ ਲਾਈਦਾ ਹੁੰਦਾ ਮਾਸੀ। ਸਾਡਾ ਵਿਆਹ ਹੈ ਜਿਹੜਾ ਉਹ ਖਤਮ ਹੋ ਗਿਆ, ਤੇ ਖਤਮ ਹੋਣ ਤੋਂ ਬਾਅਦ ਅਗਲੇ ਦਿਨੇ ਮੈਂ ਹੁਣ ਇੱਥੇ ਮਾਸੀ ਉਹਨਾਂ ਕੋਲ ਆਈ ਆ, ਕਿਉਂਕਿ ਮਾਸੀ ਉਹਨਾਂ ਦਾ ਇੱਥੇ ਚੱਲ ਰਿਹਾ। ਇੱਧਰ ਵੱਡੀ ਮਾਸੀ ਆਈ ਹੋਈ ਹੈ, ਜਿਹੜਾ ਕਿ ਆਪਦਾ ਆਹ ਦੁਕਾਨ ਖੋਲ ਕੇ ਬੈਠੀ ਹੈ, ਬੁਣਤੀ ਵਾਲਾ ਕੰਮ। ਉਹ ਝੋਲਾ ਭਰਿਆ ਪਿਆ ਮਾਸੀ ਦਾ, ਜਿਹੜਾ ਉਹ ਬੁਣਤੀ ਵਾਲਾ, ਜਿਹੜਾ ਆਹ ਸਲਾਈਆਂ ਵਾਲਾ ਮਾਸੀ ਦਾ ਵਾ। ਉਹ ਤੁਸੀਂ ਨਾਲ ਲੈ ਕੇ ਜਾਓਗੇ ਹਨਾ ਫਿਰ ਝੋਲਾ, ਫਿਰ ਉੱਥੇ ਹੀ ਬੁਣੋਗੇ। ਠੀਕ ਹੈ। ਕੋਟੀਆਂ ਕਾਟੀਆਂ ਮਾਸੀ ਦਾ ਡਿਜ਼ਾਈਨ ਦੇਖਦੇ ਆ। ਆਹ ਦੇਖੋ, ਜਿਹਨੇ ਵੀ ਨਾ ਮਤਲਬ ਕੋਈ ਕੋਟੀ, ਟੋਪੀ ਕੁਝ ਵੀ ਬਣਵਾਉਣਾ ਹੋਵੇ ਹਨਾ, ਮਾਸੀ ਨੂੰ ਬਹੁਤ ਸੋਹਣੇ ਡਿਜ਼ਾਈਨ ਆਉਂਦੇ ਆ, ਇੰਨੀ ਸੋਹਣੀ ਕੋਟੀਆਂ ਬੁਣਦੀ ਆ।
ਕੋਟੀਆਂ ਕੱਟੀਆਂ ਨਹੀਂ, ਕੋਟੀਆਂ ਕਾਟੀਆਂ।
ਕੰਟੈਕਟ ਨੰਬਰ ਆ ਜਿਹੜਾ ਇਸ ਵੀਡੀਓ 'ਚ ਪਾਵਾਂਗੇ।
ਪਰ ਟਾਈਮ ਹੈ ਨਹੀਂ।
ਮਾਸੀ ਟਾਈਮ ਹੈ ਨਹੀਂ ਮਾਸੀ, ਟਾਈਮ ਹੈ ਨਹੀਂ। ਪਹਿਲਾਂ ਬੰਦੇ ਨੂੰ ਤਾਂ ਪੁੱਛ ਲਓ।
ਟਾਈਮ ਹੈ ਨਹੀਂ।
ਬਿਨਾਂ ਟਾਈਮ ਤੋਂ ਜਿਹਨੇ ਬਣਵਾਉਣੀਆਂ ਹੋਣ। ਨਾ ਨਾ ਨਾ, ਟਾਈਮ ਤਾਂ ਹੋਊਗਾ ਵਾਧੂ, ਤੁਸੀਂ ਇੱਕ ਵਾਰ ਕੰਟੈਕਟ ਜ਼ਰੂਰ ਕਰਿਓ। ਸਿਆਲ ਆ ਰਿਹਾ ਮੂਰੇ। ਆ ਦੇਖੋ ਕਿੰਨੇ ਸੋਹਣੇ ਡਿਜ਼ਾਈਨ ਬਣਾਉਂਦੇ, ਸਾਰੇ ਬਣਵਾਉਂਦੇ ਨੇ ਮਾਸੀ ਕੋਲੋਂ, ਤਾਂ ਤੁਸੀਂ ਵੀ ਇੱਕ ਵਾਰ ਟਰਾਈ ਕਰਕੇ ਦੇਖਿਓ ਜ਼ਰੂਰ। ਇੱਕ ਹੋਰ ਬਣਾਉਂਦੇ ਆਪਣੇ ਭੈਣ ਜੀ ਹਨਾ, ਉਹਨਾਂ ਦਾ ਵੀ ਨੰਬਰ ਪਾ ਦਾਂਗੇ ਹਨਾ, ਉਹ ਵੀ ਬਹੁਤ ਸੋਹਣੀਆਂ, ਉਹ ਤਾਂ ਕੋਟੀਆਂ ਬਣਾ ਬਣਾ ਕੇ ਉਹਦੇ ਕੋਲ ਹੈਗਾ ਹੈਗਾ ਹੈਗਾ
ਉਹਦੇ ਕੋਲ ਟਾਈਮ ਹੈ ਨਹੀਂ। ਹੈ ਨਹੀਂ ਯਾਰ।
ਹੈ। ਚੱਲ ਜਿਹਦੇ ਕੋਲ ਵੀ ਟਾਈਮ ਹੋਇਆ, ਬਸ ਤੁਹਾਨੂੰ ਦੋ ਮਾਸੀਆਂ ਦਾ ਅਤਾ ਪਤਾ ਦੇ ਦਾਂਗੇ। ਬਹੁਤ ਸੋਹਣੀਆਂ ਕੋਟੀਆਂ ਬਣਦੀਆਂ ਨੇ, ਇੰਨੀਆਂ ਸੋਹਣੀਆਂ। ਅਸੀਂ ਇਹਨਾਂ ਤੋਂ ਹੀ ਬਣਵਾਉਂਦੇ ਆ ਜਿੰਨੀਆਂ ਵੀ ਪਾਣੀਆਂ ਹੋਣ, ਮਤਲਬ ਜਿਵੇਂ ਕਿ ਆ ਦੇਖੋ ਮਾਸੀ ਪਾਈ ਬੈਠੀ ਆ, ਦੇਖੋ ਇੱਧਰ ਆ ਵੀ ਮਾਸੀ ਦੀ ਬੁਣੀ ਹੋਈ ਆ, ਇੰਨੀ ਸੋਹਣੀ ਕੋਟੀ, ਡਿਜ਼ਾਈਨ ਬਹੁਤ ਸੋਹਣੇ ਹੁੰਦੇ ਆ। ਦੇਖੋ ਨੇੜੇ ਤੇ ਦਿਖਾ ਦਿੰਦੀ ਤੁਹਾਨੂੰ ਕਿੱਧਰ ਨੂੰ ਇਹਦਾ ਡਿਜ਼ਾਈਨ, ਮੈਨੂੰ ਤਾਂ ਪਤਾ ਵੀ ਨਹੀਂ। ਆ ਦੇਖੋ ਕਾਲੀ ਕੋਟੀ ਹੈ, ਥੋੜਾ ਜਿਹਾ ਡਿਜ਼ਾਈਨ ਘੱਟ ਦਿਖ ਰਿਹਾ। ਬਸ ਮਾਸੀ ਨੇ ਹੁਣ ਅੱਧੀ ਰਾਤ ਤੱਕ ਇੱਥੇ ਹੀ ਲੱਗੀ ਰਹਿਣਾ। ਅਸੀਂ ਦੇਖ ਰਹੇ ਹਾਂ ਉੱਧਰ ਵਲੌਗ।
ਤੁਸੀਂ ਵੀ ਨਾਲ ਬੋਲਿਆ ਕਰੋ।
ਗਗਨੇ, ਕੀ ਬਣਾ ਰਹੀ ਅੱਜ?
ਜਿਹੜਾ ਕੁਝ ਆਰਡਰ ਲੱਗਿਆ।
ਮਾਸੜ ਦਾ?
ਹੈ?
ਮਾਸੜ ਦਾ।
ਆ ਮਾਸੜ ਨੂੰ ਮੇਰੇ ਵਾਂਗੂ ਕਚੌਰੀਆਂ ਹੀ ਪਸੰਦ ਨੇ, ਮੈਨੂੰ ਵੀ ਕਚੌਰੀਆਂ ਹੀ ਪਸੰਦ ਨੇ। ਫਿਰ ਮੈਂ ਕਿਹਾ ਅੱਜ ਮੈਂ ਆਪਣੇ
ਮਹੀਨੇ ਕੁ ਗੱਲੋਂ ਆ ਕੇ ਬਣਾ ਕੇ ਖਿਲਾ ਦਿਆ ਕਰ।
ਖਾ ਕੇ ਪਹਿਲਾਂ ਅੱਜ ਦੱਸਿਓ ਵੀ ਕਿਵੇਂ ਦੀਆਂ ਬਣੀਆਂ, ਫਿਰ ਜੇ ਪਸੰਦ ਆ ਗਈਆਂ ਫਿਰ ਮੈਂ ਮਹੀਨੇ ਬਾਅਦ ਬਣਾ ਕੇ ਆ ਕੇ ਖਿਲਾ ਲਵਾਂਗੀ, ਠੀਕ ਹੈ ਨਾ?
ਠੀਕ ਆ।
ਅੱਜ ਨੀਤੂ ਵਾਲਾ ਕੰਮ ਮੈਂ ਫੜ ਲਿਆ।
ਆਹ ਕੁੜੀ ਕਿੱਥੋਂ ਆ ਰਹੀ ਆ? ਹੈਂ? ਕੀ?
ਅਮਰੂਦ।
ਸਾਡੇ ਇੱਥੇ ਬਾਗ ਲੱਗਿਆ ਵਾ।
ਦਾਦੀ ਨੇ ਕਿਹਾ ਤੇ।
ਬਾਗ ਲੱਗਿਆ ਵਾ ਆਪਣੇ।
ਨਵਰੂਪ।
ਅਮਰੂਦ ਦਾ।
ਕਚੌਰੀ ਖਾ ਕੇ।
ਖਾਣੀ ਆ?
ਖਾ ਲਾ, ਲੈ ਫੜ।
ਲੈ ਜਾ।
ਖਾ ਕੇ ਦੇਖ।
ਤੂੰ ਹੇਠਾਂ ਕਾਹਤੋਂ ਰੱਖੀ?
ਸਕੂਲ ਦਾ ਟਾਈਮ ਹੋ ਗਿਆ।
ਲੈ ਜਾ ਨਾਲ।
ਨਾਲ ਲੈ ਜਾ, ਲੈ ਜਾ।
ਤੇ ਉਹ ਪਲੇਟ 'ਚ ਦੇ ਦੇ।
ਖੜ ਜਾ, ਕਿਹੜੀ ਚ ਦਵਾਂ?
ਆਂਟੀ, ਛੇਤੀ ਦੇ ਲਓ, 5 ਮਿੰਟ ਹੀ ਰਹਿ ਗਏ।
ਆ ਲੈ।
ਧਰ ਦੇ, ਆ ਵੀ ਧਰ ਦੇ।
ਲਓ ਨਵਰੂਪ।
Thank you.
Navroop.
ਨਾਲੇ ਦੱਸੀ ਖਾ ਕੇ ਮੈਂ ਕਿੱਦਾਂ ਦੀ ਬਣਾਈ, ਠੀਕ ਆ?
ਸ਼ਾਮ ਨੂੰ ਆ ਕੇ ਦੱਸ ਦੂੰਗਾ।
ਸ਼ਾਮ ਨੂੰ ਆ ਕੇ ਦੱਸੂ। ਨਵਰੂਪ ਲੈਣ ਆ ਗਈ ਆ ਫੜ ਅਮਰੂਦ। ਅਸੀਂ ਖਾਧੇ ਨਹੀਂ ਹਲੇ, ਮਿੱਠਾ ਫਿੱਕਾ ਦੇਖਿਆ ਹੀ ਨਹੀਂ ਹੈਗਾ।
ਮਿੱਠਾ ਜਿਹਾ ਦੇ ਮੈਨੂੰ।
ਪਤਾ ਨਹੀਂ, ਉਹ ਤਾਂ ਸਾਰੇ ਹੀ ਕਹਿੰਦਾ ਸੀ ਮਿੱਠਾ। ਇੱਕ ਲੈਣਾ ਅੱਧਾ?
ਇੱਕ ਹੀ ਦੇ ਦੋ।
ਚੱਕ।
Thank you. ਮੈਂ ਅੱਜ ਲੇਟ ਹੋ ਗਿਆ। Bye bye.
ਦੋ ਦਿਨ ਜਾਂਦੇ ਹੁੰਦੇ ਨੇ ਤੇ ਬਾਕੀ ਦਿਨ ਤਾਂ ਸਾਜਰੇ ਜਾਂਦੇ ਆ।
ਬਹੁਤ ਸਵਾਦ ਬਣੀਆਂ ਨੇ, ਬਹੁਤ ਜ਼ਿਆਦਾ ਸਵਾਦ। ਮੈਂ ਕਿਹਾ ਬਹੁਤ ਸਵਾਦ ਬਣੀਆਂ ਨੇ।
ਹੁਣ ਬਰਾਬਰ ਆਇਆ, ਹੁਣ ਬਰਾਬਰ ਆਇਆ।
ਮੈਂ ਤਾਂ ਬੈਠ ਕੇ ਖਾਧੀ ਨਹੀਂ ਜਾਣੀ।
ਫਿਰ ਫਿਰ ਕੇ ਖਾਉਂਗੇ।
ਟਾਈਮ ਹੀ ਨਹੀਂ। ਗਾਹ ਪਾ ਦੇਣਾ ਇੱਥੇ ਫਿਰ, ਮੇਰੇ ਤੇ ਗਾਲਾਂ ਪੈਣਗੀਆਂ, ਦੇਖੀ ਤੂੰ ਹੁਣ।
ਕਿਉਂ?
ਹੈ, ਕਿਉਂ?
ਯਾਰ, ਤਿਆਰ ਹੋਣਾ, ਟਾਈਮ।
ਕਰ ਲਓ ਪ੍ਰੈਸ।
ਤਿਆਰ ਹੋ ਜਾ।
ਹਾਂ।
ਕਰ ਲਓ ਪ੍ਰੈਸ ਫਟਾਫਟ।
ਪੂੜੀਆਂ ਖਾ ਰਹੇ ਲੱਗਦੇ ਸਮੈਲ ਹਨਾ।
ਨਾ।
ਮੈਨੂੰ ਆਹ ਮਿਰਚਾਂ ਲੱਗ ਰਿਹਾ ਜਿਵੇਂ ਹਲਦੀ ਪਾਈ ਹੁੰਦੀ ਆ।
ਉਹਨਾਂ ਨੇ ਰਲਾ ਰਲੂਤੀ।
ਹਾਂ, ਮਿਰਚ, ਲਾਲ ਮਿਰਚ, ਮਿਰਚ ਨਹੀਂ ਦਿਖ ਰਹੀ ਹੈ ਤਾਂ।
ਵਧੀਆ ਲੱਗੀਆਂ।
ਕਿਤੇ ਹਲਦੀ ਤਾਂ ਨਹੀਂ ਪਾਈ ਹੋਈ?
ਨਾ, ਅੰਦਰ ਨਿਬੇੜ ਲਿਆ ਕੰਮ?
ਨਿਬੜਿਆ ਹੀ ਹੋਇਆ ਕੰਮ ਤਾਂ, ਝਾੜੂ ਪੋਚੇ ਕੱਲ ਲਾ ਲਏ ਸੀ, ਤੁਹਾਨੂੰ ਉਡੀਕਦੀ ਸੀ ਵੀ ਤੁਸੀਂ ਆਓਗੇ।
ਮੈਨੂੰ ਬੁਲਾਇਆ ਤੀ।
ਉਹ ਮਨਦੀਪ, ਹਾਂ ਮਨਦੀਪ ਨੂੰ ਉਡੀਕਦੀ ਸੀ। ਉਹ ਕਹਿੰਦੀ, ਉਹਨੂੰ ਮੈਂ ਕਿਹਾ ਸੀ ਨਾ ਵੀ ਤੇਲ ਦਊਂਗੀ, ਉਹ ਧਤੂਰੇ ਵਾਲਾ ਤੇਲ ਜਿਹੜਾ ਬਣਾਇਆ, ਆਹ ਮਾਲਿਸ਼ ਕਰਨ ਨਾਲ ਫਰਕ ਆ ਮੇਰੇ ਮੋਢੇ ਦਾ, ਇੱਕ ਦੋ ਵਾਰ ਫੇਰ ਮਲੂੰਗੀ। ਉਹ ਮੇਰੇ ਤਾਂ ਮੋਢਾ ਆਏ ਨਹੀਂ, ਇੰਨੀ ਐ ਹੁੰਦੀ ਸੀ ਬਾਂਹ, ਹੁਣ ਇੰਨੀ ਹੋਣ ਲੱਗ ਗਈ। ਆਹ ਦੇਖ ਲੈ, ਪਿੱਛੇ ਨੂੰ ਵੀ ਮੁੜਦੀ ਆ ਭੋਰਾ, ਲੈ ਪਹਿਲਾਂ ਤਾਂ ਜਮਾਂ ਹੀ ਨਹੀਂ ਸੀ ਮੁੜਦੀ।
ਫਿਰ ਠੀਕ ਆ। ਕਾਹਦਾ ਤੇਰਾ?
ਉਹਦੇ ਵਿੱਚ ਪਾਪਾ ਕਹਿੰਦਾ ਉਹ ਵੀ ਪਾ ਲਵੇ, ਕਪੂਰ ਦੀ ਨੀ ਟਿੱਕੀ ਹੁੰਦੀ ਕਪੂਰ, ਉਹ ਮੇਰੇ ਕੋਲ ਪਈਆਂ ਨੇ, ਉਹ ਇੱਕ ਭੰਨ ਕੇ ਉਹ ਪਾ ਲੂੰਗੀ ਵਿੱਚ, ਉਹ ਫਿਰ ਹੋਰ ਜ਼ਿਆਦਾ ਮਤਲਬ ਬੈਨੀਫਿਟ ਹੋ ਜਾਂਦਾ ਉਹਦਾ।
ਹਾਂ। ਠੀਕ ਆ।
ਮੈਂ ਦਵਾਈਆਂ ਲੈਣ ਭੇਜਿਆ ਤੀ ਇਹਨੂੰ, ਮਰੂੰਡੇ ਦੇਖਣ ਲੱਭਣ ਚ ਨਾਲੇ ਹੁਣ ਚਾਰ ਪੰਜ ਕਚੌਰੀਆਂ ਖਾ ਕੇ ਹਟੀ ਆ, ਇਹ ਮਰੂੰਡਿਆਂ ਨੂੰ ਖੜਕਾ ਕੇ ਦੇ ਦੇ, ਮਰੂੰਡੇ ਨੇ ਇਹ ਚ।
ਨਹੀਂ, ਮੈਂ ਮਾਸੀ ਨੇ ਭੇਜਿਆ ਦਵਾਈ ਵਾਲਾ ਲਿਫਾਫਾ ਲੈਣ। ਮੈਂ ਕਿਹਾ ਪਹਿਲਾਂ ਮੈਂ ਕਾਲਾ ਚੱਕਿਆ, ਐ ਖੜਕਾ ਕੇ ਦੇਖਿਆ, ਮੈਂ ਕਿਹਾ ਇਹ ਚ ਤਾਂ ਖਾਣੇ ਵਾਲੀਆਂ ਚੀਜ਼ਾਂ ਲੱਗਦੀਆਂ ਨੇ। ਮਾਸੀ ਕਹਿੰਦੀ ਅੰਦਰ ਪਿਆ ਹੋਣਾ, ਗਾਹਾਂ ਦੇਖਿਆ, ਮੈਂ ਕਿਹਾ ਦੇਖ ਰਹੀ ਹਾਂ, ਖੜ ਜਾ। ਮੈਂ ਕਿਹਾ ਵਿੱਚ ਲੱਡੂ
ਦੇਖਣ ਲੱਗ ਗਈ ਮਰੂੰਡਿਆਂ ਨੂੰ।
ਆਹ ਲਿਫਾਫਾ ਮੰਗਾਉਣਾ ਤੀ ਦਵਾਈਆਂ ਵਾਲਾ, ਦੇਖਣ ਲੱਗੀ ਮਰੁੰਡੇ ਵਾਲਾ ਹੈ।
ਐ ਮਰੁੰਡੇ। ਮੇਰਾ ਖਾਣ ਪੀਣ ਵਾਲੀ ਚੀਜ਼ ਗੱਚਕ ਤਾਂ ਮੈਂ ਕੱਲ ਹੀ ਖਸ਼ਕ ਲਈ।
ਗੱਚਕ ਪਈ ਦੀ। ਦੂਜੀ ਉਹ ਵੀ ਮਰੁੰਡਾ ਗੱਚਕ ਆ।
ਗੱਚਕ ਤਾਂ ਲਵੇ ਲਾਤੀ।
ਹਾਂ, ਮੈਂ ਅਨਸਰ ਮਾਸੀ ਕੋਲ ਪਹਿਲਾਂ ਖਾਣੇ ਵਾਲੀਆਂ ਚੀਜ਼ਾਂ ਹੀ ਦੇਖਦੀ ਹੁੰਦੀ ਆਲੇ ਦੁਆਲੇ ਵੀ, ਕਿਉਂਕਿ ਮਾਸੜ ਵੀ ਖਾਣੇ ਵਾਂਗੂ ਸ਼ੌਕੀਨ ਹੈ ਨਾ, ਮੇਰੇ ਵਾਂਗੂ ਹਰ ਟਾਈਮ ਖਾਣ ਨੂੰ ਰੱਖਦਾ ਚੀਜ਼ਾਂ।
ਵਾਧੂ।
ਮੈਂ ਤਾਂ ਸਰਾਣੇ ਦੀ ਵੀ ਪਈਆਂ ਹੁੰਦੀਆਂ ਨੇ ਰਾਤ ਨੂੰ।
ਸਹੀ ਗੱਲ ਆ।
ਮਿੱਠਾ ਹੈਗਾ ਕੁਛ ਖਾਣ ਨੂੰ? ਮੈਂ ਵੀ ਖਾਣ ਵਾਲਾ ਹੀ ਬੰਦਾ।
ਮਿੱਠਾ
ਬਿਸਕੁਟ ਪਏ ਨੇ।
ਹੈਗੇ ਮਿੱਠਾ।
ਕੀ ਖਾਣ ਨੂੰ ਮਿੱਠਾ?
ਪੰਜੀਰੀ ਵੀ ਆ, ਬਿਸਕੁਟ ਵੀ ਆ।
ਆਹ ਰਸਗੁੱਲਾ ਖਾਣ ਨੂੰ ਜੀ ਕਰਦਾ।
ਉਹ ਨਹੀਂ।
ਰਸਗੁੱਲਾ ਨਹੀਂ ਹੈ, ਰਸਗੁੱਲਾ।
ਉਹ ਨਹੀਂ ਹੈਗੇ।
ਵਿਆਹ ਵਾਲੀਆਂ ਚੀਜ਼ਾਂ ਨਹੀਂ ਹੈਗੀਆਂ।
ਮੈਂ ਜਾਊਂਗੀ ਅੱਜ, ਮੈਂ ਜਾਊਂਗੀ ਪਟਿਆਲੇ, ਜਾਊਂਗੀ ਮੈਂ ਪਟਿਆਲੇ।
ਸੁੱਕੀਆਂ ਚੀਜ਼ਾਂ ਹੈ, ਮਿੱਠੀਆਂ ਗਿੱਲੀਆਂ ਨਹੀਂ ਹੈ।
ਪਿੰਨੀਆਂ ਤਾਂ ਮੇਰੇ ਕੋਲ ਵੀ ਪਈਆਂ ਨੇ ਖੋਏ ਦੀਆਂ।
ਹਾਂ, ਸੁੱਕੀਆਂ ਨੇ।
ਐਂ ਤਾਂ ਕੱਲ ਬਰਫੀ ਲੈ ਕੇ ਆਈ ਸੀ ਖੋਏ ਦੀ ਇਹਨਾਂ ਦੀ ਦੁਕਾਨ ਤੋਂ, ਥੋੜੀ ਜਿਹੀ ਵਧੀਆ ਲੱਗੀ ਮੈਨੂੰ, ਉਹ ਤਾਂ ਦੋ ਪੀਸ ਖਾ ਲਏ ਸਵੇਰੇ ਚਾਹ ਨਾਲ।
ਹੁਣ ਤਾਂ ਸਿਆਲੋ ਸਿਆਲ ਵਾ।
ਕਿੱਥੋਂ ਲੈ ਕੇ?
ਪਰ ਹਜੇ ਅੰਦਰਲੀ ਭੜਲੇ ਜੀ ਨਹੀਂ ਮਿੱਟੀ ਹੈਗੀ ਵੀ ਰਸਗੁੱਲਾ ਖਾਣਾ।
ਕਿੱਥੋਂ ਲੈ ਕੇ ਆਈ? ਕਿੱਥੋਂ?
ਆ ਜਿਹੜਾ ਆਪਣੀ ਦੋਧੀ ਲੈ ਕੇ ਨਹੀਂ ਜਾਂਦਾ ਹੁੰਦਾ ਸੀ ਦੁੱਧ, ਉਹ ਬਣਾਉਣ ਲੱਗ ਗਏ, ਗਾਜਰ ਪਾਕ ਵੀ ਬਣਾਉਂਦੇ ਆ, ਖੋਏ ਦੀ ਬਰਫੀ 500 ਰੁਪਏ ਕਿਲੋ, ਬਹੁਤ ਸਵਾਦ ਆ।
ਸਿੱਧੂ ਆ।
ਅੱਛਾ।
ਵਧੀਆ ਵਾ ਵੀ। ਹਾਂ, ਗਾਜਰ ਪਾਕ ਵਾਲੀ 450 ਦੀ, ਉਹ ਫਿਰ ਮੈਨੂੰ ਠੀਕ, ਮੈਨੂੰ ਚਿੱਟੀ ਖਾਣ ਦੀ ਭੜਲ ਉੱਠਦੀ ਸੀ, ਮੈਂ ਚਿੱਟੀ ਲੈ ਆਈ।
ਲਓ ਜੀ, ਅਸੀਂ ਚੱਲੇ ਮਾਸੀ ਉਹਨਾਂ ਦੇ ਨਾਨਕੇ ਪਿੰਡ, ਮੈਂ ਚੱਲੀ ਆਂ ਆਪਣੇ ਪੜਨਾਨਕੇ ਪਿੰਡ।
ਮਾਸੀ ਹੋਣੀ ਤਾਂ, ਤੁਸੀਂ ਤਾਂ ਜਾਓਗੇ ਦਵਾਈ ਲੈਣ ਹਨਾ ਮਲੇਰਕੋਟਲੇ?
ਆਹਾ ਕਹਾ।
ਤੇ ਆ ਸਾਨੂੰ ਉਤਾਰ ਦੇਣਗੇ। ਜਾਂਦੇ ਵੇ ਮਾਸੀ ਆਪਦੇ ਨਾਨਕੇ। ਮੈਂ ਪਹਿਲੀ ਵਾਰ ਚੱਲੀ ਆ ਪੜਨਾਨਕੇ ਪਿੰਡ ਬਾਈ। ਚੱਲੀ ਤਾਂ ਦੂਈ ਵਾਰ ਹੈ, ਕਾਫੀ ਸਾਲ ਹੋ ਗਏ, ਜਦ ਛੋਟੀ ਜਿਹੀ ਤੀ ਜਦ ਮੈਂ ਗਈ ਤੀ। ਛੋਟੀ ਜਿਹੀ ਤੀ ਜਦ।
ਇੱਕ ਚੱਲ ਜਾ।
ਮੈਂ ਪਾਇਆ ਨੂਨ, ਨੂਨ ਪਾਇਆ ਮੈਂ ਨੂਨ। ਇਹ ਕੁੜੀ ਕਹਿੰਦੀ ਨੂਨ ਪਾਇਆ। ਜਦ ਮੈਂ ਨਵਰੂਪ ਇਕੱਠੀਆਂ ਹੋ ਜਾਂਦੀਆਂ, ਉਰੇ ਸਾਰੇ ਘਰ ਦੇ ਖੁੰਝੇ ਫਰੋਲ ਦਿੰਦੀਆਂ ਹਨਾ ਨਵਰੂਪ, ਵੀ ਕਿਧਰੇ ਨਾ ਕਿਧਰੇ ਕੁਛ ਮਿਲ ਜੂਗਾ ਖਾਣ ਨੂੰ, ਕਿਉਂਕਿ ਤੀਜਾ ਮੈਂਬਰ ਸਾਡੇ ਇਹ ਨੇ।
ਆਖਰ ਨੂੰ ਮਿਲ ਜਾਂਦਾ ਇਹਨਾਂ ਨੂੰ।
ਮਿਲ ਜਾਂਦਾ, ਹਾਂ। ਸਾਨੂੰ ਐ ਨਹੀਂ ਹੁੰਦਾ ਵੀ ਕਦੇ ਇੱਥੇ ਮਿਲੇ ਨਾ ਕੁਛ, ਸਾਨੂੰ ਹਰ ਖੁੰਝੇ 'ਚੋਂ ਕੁਛ ਨਾ ਕੁਛ ਤੇ ਆ ਜਾਂਦਾ। ਨਾ, ਇੰਨੀ ਕੁ ਕਿਉਂ ਮਿਲਦੀ ਆ? ਕਿੰਨੀ ਕਿੰਨੀ ਮਿਲਦੀ ਆ ਆਪਾਂ ਨੂੰ ਖਾਣ ਨੂੰ। ਹੋਰ ਸਾਡਾ ਕੋਈ ਖੁੰਝਾ ਇੱਥੇ ਇਹੋ ਜਿਹਾ ਨਹੀਂ ਹੋਊਗਾ ਜਿੱਥੇ ਖਾਣ ਨੂੰ ਚੀਜ਼ ਨਹੀਂ ਹੋਊਗੀ। ਆਹ ਦੇਖੋ, ਪਿੱਛੇ ਹੀ ਦੇਖ ਲਓ ਭਲਾ। ਆਹ ਛੋਲੇ ਪਏ ਨੇ ਸਾਡੇ, ਆਹ ਉਂਗਲੀਆਂ ਡਬੋ ਡਬੋ ਕੇ ਹਣੀ ਪਿਆ। ਉਹ ਸਾਡਾ ਸਮਾਨ ਪਿਆ ਏ, ਮਰੁੰਡੇ, ਗੱਚਕਾਂ ਸਾਰਾ ਪਿਆ। ਬਾਕੀ ਸਾਡੇ ਉਰੇ ਸਾਰਾ ਕੁਝ ਖਾਣ ਦਾ ਹੈ ਬਈ, ਬਾਕੀ ਹੋਰ ਕੁਝ ਨਹੀਂ ਹੈਗਾ ਕੀ ਹਨਾ ਮਾਸੜ ਜੀ। ਹੁਣੇ ਰੋਟੀ ਖਾ ਕੇ ਹਟੇ ਆ ਆਲੂ ਮਟਰਾਂ ਦੀ ਸਬਜ਼ੀ ਨਾਲ, ਜਿਹੜੀ ਕਿ ਮੈਂ ਬਣਾਈ ਸੀਗੀ। ਸਵੇਰੇ ਕਚੌਰੀਆਂ ਮੈਂ ਬਣਾਈ ਤੀ, ਨਵਰੂਪ ਕਚੌਰੀ ਮੰਗਣ ਆਈ ਤੀ। ਮੈਂ ਕਿਹਾ ਸਾਨੂੰ ਵੀ ਨਹੀਂ ਬਚੀਆਂ ਕਚੌਰੀਆਂ ਤਾਂ। ਕਿੰਨੀਆਂ ਸਵਾਦ ਤੀਆਂ ਨਵਰੂਪ? ਬਹੁਤ ਪਸੰਦ ਆਈਆਂ ਨਾ, ਤਾਂ ਹੀ ਭੱਜੀ ਆਈ ਲੈਣ। ਦੇਖ ਲਓ ਕੁੜੀ। ਇਹਨੂੰ ਐ ਹੋਣਾ ਵੀ ਗਏ ਵੇ ਆ ਪਹਿਲਾਂ ਹਨਾ, ਵੀ ਹੈ ਨਹੀਂ ਘਰੇ, ਫਿਰ ਜਦ ਹੁਣ ਪਤਾ।
ਮੈਨੂੰ ਪਤਾ ਨਹੀਂ ਸੀ ਤੁਸੀਂ ਕਿੱਥੇ ਗਏ। ਪਤਾ ਨਹੀਂ।
ਦਵਾਈ ਲੈਣ।
ਦਾਦੂ ਫਿਰ ਦੱਸ
ਮੇਰੇ ਪੜਨਾਨਕੇ ਘਰ, ਮੇਰੇ ਮਾਸੀ ਦੇ ਨਾਨਕੇ, ਮੇਰੇ ਪੜਨਾਨਕੇ ਜਾ ਕੇ ਆਏ ਆ। ਮੈਂ ਵੀ ਜਾ ਕੇ ਆਈ ਆ ਪੜਨਾਨਕੇ, ਮਾਸੀ ਦੇ ਨਾ, ਮਾਸੜ ਦੇ ਉਹ ਨਨਸੋਰੇ, ਨਨਸੋਰੇ।
ਨਨਸੋਰੇ।
ਮਮਸੋਰੇ, ਮਮਸੋਰੇ।